ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਮੇਰੇ ਇਸ channel Punjabi suit cutting stitching ਤੇ। ਅੱਜ ਆਪਾਂ ਇੱਕ ਬਾਜੂ ਦੀ ਵੀਡੀਓ ਲੈ ਕੇ ਆਏ ਹਾਂ ਜੀ। ਬਾਜੂ ਦੀ ਕਟਿੰਗ ਕਰਨੀ ਦੱਸਾਂਗੇ ਕਿਸ ਤਰ੍ਹਾਂ ਕਰਨੀ ਹੈ। ਇਹ ਆਪਣੇ ਕੋਲੇ ਵੈਲਵਟ ਦਾ ਕੱਪੜਾ ਹੈ, ਸਲੀਨ ਦੀ ਤਰ੍ਹਾਂ ਹੁੰਦਾ ਇਹ। ਸਲੀਨ ਨਾਲੋਂ ਜਿਵੇਂ ਸਲੀਨ ਲੱਫ ਜਾਂਦੀ ਹੈ, ਇਹ ਲੱਫਦਾ ਨਹੀਂ ਹੈਗਾ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਸ ਨੇ ਵੀ ਮੇਰੇ ਚੈਨਲ ਨੂੰ, ਮੇਰੀਆਂ ਭੈਣਾਂ ਨੇ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਕਰ ਸਕਦੀਆਂ ਨੇ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦ ਤੋਂ ਜਲਦੀ ਪਹੁੰਚ ਸਕੇ। ਅਤੇ ਜੇਕਰ ਜਿਹੜੇ ਮੇਰੀ ਭੈਣ ਨੂੰ ਕਿਸੇ ਨੂੰ ਕੋਈ ਸਮਝ ਨਹੀਂ ਆਉਂਦੀ ਨਾ ਕਿਸੇ ਵੀ ਕਟਿੰਗ ਦੀ, ਤਾਂ ਉਹ ਕਮੈਂਟ ਕਰਕੇ ਪੁੱਛ ਸਕਦੇ ਨੇ ਮੈਨੂੰ। ਤੇ ਆਜੋ ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਇਹ ਆਪਾਂ ਨੇ ਕੀ ਕਰਨਾ, ਇਹ ਆਪਣੇ ਉਸੇ ਕੁੜਤੀ ਚੋਂ ਕੱਪੜਾ ਬਚਿਆ ਹੋਇਆ ਹੈਗਾ, ਜਿਵੇਂ ਕਿ ਆਪਾਂ ਪਹਿਲਾਂ ਕੁੜਤੀ ਦੀ ਕਟਿੰਗ ਕਰੀ ਸੀ, ਪਾਰਟ ਵਨ ਚ ਪਾਈ ਸੀ। ਤੇ ਇਹ ਆਪਣੇ ਕੋਲੇ ਕੱਪੜਾ ਦੇਖਣਾ ਹੈ, ਦੇਖੋ ਤੁਸੀਂ ਉੱਨੀ ਇੰਚ ਹੈ ਤੇ ਦੋ ਇੰਚ ਆਪਾਂ ਜ਼ਿਆਦਾ ਰੱਖਦੇ ਹੁੰਦੇ ਆ ਨਾ ਮਾਰਜਨ। ਇਹਦਾ ਆਪਾਂ ਨੇ ਦੇਖ ਲੈਣਾ ਵੀ ਫੁੱਲ ਇਹਦੇ ਕਿਸ ਤਰਫ ਨੂੰ ਜਾਂਦੇ ਨੇ। ਆਹ ਦੇਖੋ, ਇੱਧਰ ਤਾਹਾਂ ਨੂੰ ਜਾ ਰਹੇ ਨੇ। ਇਹ ਆਪਾਂ ਬਣਾਵਾਂਗੇ, ਇੱਧਰ ਆਪਣਾ ਬਣੂਗਾ ਮੋਢਾ ਬਣੂਗਾ। ਇੱਧਰ ਆਪਾਂ ਮੋਢੇ ਦੀ ਕਟਿੰਗ ਕਰਾਂਗੇ, ਇੱਧਰ ਆਪਾਂ ਬਾਜੂ ਬਣਾਵਾਂਗੇ, ਮਤਲਬ ਮੂਹਰੀ ਬਾਂਹ ਦੀ ਜਿਹੜੀ ਆਪਾਂ ਮੂਹਰੀ ਬਣਾਉਣੀ ਹੈ। ਇਸ ਤਰ੍ਹਾਂ ਕੱਪੜੇ ਨੂੰ ਠੀਕ ਕਰ ਲੈਣਾ। ਥੋੜੀ ਜਿਹੀ ਆਪਣੇ ਨਾ ਕਾਣ ਹੈ ਕੱਪੜੇ 'ਚ, ਮਤਲਬ ਵੱਧ ਘੱਟ ਕਟਿੰਗ ਕਟਿੰਗ 'ਚ ਨਹੀਂ, ਪਹਿਲਾਂ ਹੀ ਵੱਧ ਘੱਟ ਸੀ ਇਹ। ਤੇ ਇਸ ਤਰ੍ਹਾਂ ਆਪਾਂ ਨਾ ਇਹਨੂੰ ਸੈੱਟ ਕਰ ਲੈਣਾ। ਜਦੋਂ ਵੀ ਆਪਾਂ ਇਸ ਤਰ੍ਹਾਂ ਇਹਨੂੰ ਕੱਪੜੇ ਨੂੰ ਇਸ ਤਰ੍ਹਾਂ ਐ ਕਰਦੇ ਆ, ਇਹਦੇ 'ਚ ਵਲ ਨਹੀਂ ਹੋਣਾ ਚਾਹੀਦਾ। ਜੇਕਰ ਵਲ ਹੋਊਗਾ ਤਾਂ ਮਤਲਬ ਆਪਣੇ ਕੱਪੜੇ 'ਚ ਕਾਣ ਹੈ। ਆ ਦੇਖੋ, ਇਸ ਤਰ੍ਹਾਂ ਆਪਾਂ ਨੇ ਫੋਰ ਫੋਲਡ ਕਰ ਲੈਣਾ ਇਸ ਤਰ੍ਹਾਂ। ਇੱਧਰ ਬੰਦ ਵਾਲੀ ਸਾਈਡ, ਇਹ ਆਪਣੀ ਖੁੱਲੇ ਵਾਲੀ ਸਾਈਡ ਆ ਗਈ। ਜਿਹੜਾ ਆਪਾਂ ਇੱਧਰ ਆ ਦੇਖੋ, ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਨਾ ਵੀ ਆਪਣੇ ਫੁੱਲਾਂ ਦੇ ਮੂੰਹ ਤਾਹਾਂ ਨੂੰ ਜਾ ਰਹੇ ਨੇ। ਜਿਵੇਂ ਆਪਾਂ ਕੁੜਤੀ ਦੇ ਫੁੱਲਾਂ ਦੇ ਮੂੰਹ ਉੱਪਰ ਨੂੰ ਕਰੇ ਸੀ, ਉਸੇ ਤਰ੍ਹਾਂ ਹੀ ਬਾਂਹ ਦੇ ਵੀ ਉੱਪਰ ਨੂੰ ਹੀ ਜਾਣੇ ਚਾਹੀਦੇ ਨੇ। ਇੱਧਰ ਆਪਾਂ ਮੂਹਰੀ ਬਣਾਵਾਂਗੇ ਬਾਜ਼ੂ ਦੀ, ਇੱਧਰ ਬਣਾਵਾਂਗੇ ਬਾਜ਼ੂ ਦਾ ਮੋਢਾ। ਸਾਡੀ ਬਾਜ਼ੂ ਦੀ ਲੈਂਥ ਆ, ਆਪਾਂ ਤਾਂ ਜਿਹੜਾ ਸਿਆਲਾਂ ਵਾਲੇ ਸੂਟ ਹੁੰਦੇ ਨੇ ਜ਼ਿਆਦਾ ਹੀ ਰੱਖਦੇ ਆ, ਵੈਸੇ ਤਾਂ ਸੋਲਾਂ ਚਾਹੀਦੀ ਆ, ਹੁਣ ਆਪਾਂ ਨੇ ਉੱਨੀ ਇੰਚ, ਇਹ ਸਤਾਰਾਂ ਇੰਚ ਤਿਆਰ ਰਹਿ ਜੂਗੀ। ਤੇ ਇੱਥੋਂ ਵੀ ਆਪਾਂ ਉੱਨੀ ਇੰਚ ਤੇ ਲਾ ਕੇ ਨਿਸ਼ਾਨ, ਆ ਜਿਹੜੀ ਚੀਜ਼ ਹੈ ਇਹ ਹੋ ਜੂਗੀ ਕਟਿੰਗ। ਤੇ ਬਾਜ਼ੂ ਦੀ ਜਿਹੜੀ ਮੂਹਰੀ ਹੈ ਉਹ ਅਸੀਂ ਰੱਖਣੀ ਹੈ ਛੇ ਇੰਚ ਤਿਆਰ। ਪਹਿਲਾਂ ਆਪਾਂ ਤੁਹਾਨੂੰ ਤਿਆਰ ਦਾ ਨਾਪ ਦੱਸਣਾ ਹੈ। ਇਸ ਤਰ੍ਹਾਂ ਨੌਂ ਇੰਚ ਮੋਢਾ, ਤਿੰਨ ਇੰਚ ਕਰ ਲੈਣਾ ਆਪਾਂ ਨੇ ਡਾਊਨ।
ਜੇ ਆਪਾਂ ਇਸ ਤਰ੍ਹਾਂ ਵੀ ਲਾਉਣਾ ਹੈ ਤਾਂ ਇਸ ਤਰ੍ਹਾਂ ਵੀ ਲਾ ਸਕਦੇ ਹਾਂ, ਇਸ ਤਰ੍ਹਾਂ ਵੀ ਲਾਉਣਾ ਹੈ ਤਾਂ ਇਸ ਤਰ੍ਹਾਂ, ਇਸ ਤਰ੍ਹਾਂ ਆਪਣਾ ਆ ਜਾਊਗਾ। ਇੱਥੇ ਨੌਂ ਇੰਚ ਇਸ ਜਗ੍ਹਾ ਤੇ ਨਿਸ਼ਾਨ ਲੱਗੂਗਾ ਐ। ਜੇ ਤੁਸੀਂ ਇਸ ਤਰ੍ਹਾਂ ਲਗਾਉਣਾ ਤਾਂ ਇਸ ਤਰ੍ਹਾਂ ਇੱਥੇ ਆ ਜਾਣਾ ਆਪਣਾ ਨਿਸ਼ਾਨ। ਇਹ ਆਪਣਾ ਟੇਢਾ ਮੋਢਾ ਨਾਪ ਕਰਨਾ, ਜਿਵੇਂ ਆਪਾਂ ਟੇਢਾ ਮੋਢਾ ਨਾਪਣਾ ਨੌਂ ਇੰਚ ਤਾਂ ਇੱਥੇ ਆਊਗਾ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਉੱਪਰੋਂ ਦੋ ਜਾਂ ਡੇਢ ਇੰਚ ਛੱਡਣਾ, ਅਸੀਂ ਛੱਡਾਂਗੇ ਦੋ ਇੰਚ। ਛੱਡ ਕੇ ਇਸ ਚੀਜ਼ ਤੋਂ ਜਿਹੜੀ ਆਪਾਂ ਇਹ ਨਿਸ਼ਾਨ ਲੱਗਾ ਇਹ ਵਾਲਾ, ਆਹ ਵਾਲਾ, ਇੱਥੋਂ ਲਾ ਲੈਣਾ, ਇਸ ਤਰ੍ਹਾਂ ਨਾਪ ਲੈਣਾ ਵੀ ਇਹ ਆਪਣਾ ਕਿੰਨਾ ਬਣਦਾ, ਸੱਤ ਇੰਚ, ਸਾਢੇ ਤਿੰਨ ਤੇ ਨਿਸ਼ਾਨ। ਇਸ ਤਰ੍ਹਾਂ ਆਪਾਂ ਇਹਨੂੰ ਤਿਰਛਾ ਮਿਲਾ ਦੇਣਾ, ਜਿਵੇਂ ਆਪਾਂ ਇੰਚੀ ਟੇਪ ਰੱਖਿਆ ਇਸੇ ਤਰ੍ਹਾਂ ਹੀ ਮਿਲਾ ਦੇਣਾ ਹੈ। ਇਹ ਵਾਲੀ ਜਿਹੜੀ ਆਪਣੀ ਆ ਇਹ ਮੂਹਰੀ ਰੈਡੀ, ਜਿਹੜੀ ਆਪਾਂ ਤਿਆਰ ਇੱਥੇ ਆਪਾਂ ਸਟਿਚਿੰਗ ਕਰਾਂਗੇ, ਸਿਲਾਈ ਕਰਾਂਗੇ ਇੱਥੇ, ਇਹ ਆਪਣਾ ਤਿਆਰ ਤਿਆਰ ਹੈਗੀ। ਤੇ ਇਧਰੋਂ ਜਿਹੜਾ ਆਪਣਾ ਪਹਿਲਾਂ ਆਪਾਂ ਜਿਹੜੇ ਇੱਥੇ ਅੱਧੇ ਇੰਚ ਦੀ ਨਿਸ਼ਾਨ ਲਾਵਾਂਗੇ, ਅੱਧਾ ਇੰਚ ਇਸ ਨੂੰ ਬਾਹਰਲੀ ਤਰਫ, ਇਹ ਆਪਣੇ ਪਿਛਲੇ ਪੱਲੇ ਦੀ ਕਾਟ ਪੈ ਗਈ ਇੱਥੋਂ ਇਸ ਤਰ੍ਹਾਂ ਗੋਲਾਈ 'ਚ ਤੇ ਇਧਰੋਂ ਵੀ। ਹੁਣ ਇਹ ਜਿਹੜਾ ਨੀਚੇ ਵਾਲਾ ਜਗ੍ਹਾ ਹੈ ਇਸ ਨੂੰ ਆਪਾਂ ਨੇ ਇਸ ਤਰ੍ਹਾਂ ਸਾਢੇ ਤਿੰਨ ਦਾ ਹਾਫ ਕਰ ਲੈਣਾ। ਜੇ ਤੁਹਾਨੂੰ ਵੈਸੇ ਨਹੀਂ ਕਰਨਾ ਆਉਂਦਾ ਤਾਂ ਇਸ ਤਰ੍ਹਾਂ ਹਾਫ ਕਰ ਲੈਣਾ, ਪੌਣੇ ਦੋ ਤੇ ਆਊਗਾ ਸਾਢੇ ਤਿੰਨ। ਕਈ ਮੇਰੀਆਂ ਭੈਣਾਂ ਨੂੰ ਨਹੀਂ ਵੀ ਪਤਾ ਲੱਗਦਾ ਵੀ ਕਿੰਨਾ ਹੁੰਦਾ ਹਾਫ ਇਹਦਾ, ਤਾਂ ਇਸ ਤਰ੍ਹਾਂ ਇੰਚੀ ਟੇਪ ਨੂੰ ਮੋੜ ਕੇ ਜਿੱਥੇ ਇੰਚੀ ਟੇਪ ਦਾ ਅੱਧਾ ਆ ਰਿਹਾ ਉੱਥੇ ਨਿਸ਼ਾਨ ਲਾ ਦੇਣਾ। ਇੱਥੋਂ ਆਪਾਂ ਅੰਦਰ ਨੂੰ ਅੱਧਾ ਇੰਚ ਨਿਸ਼ਾਨ ਲਾਉਣਾ ਹੈ। ਇਹ ਆਪਣੇ ਬੈਕ ਪੱਲੇ ਦੀ ਕਾਟ ਹੈ। ਇਹ ਇਸ ਤਰ੍ਹਾਂ ਆਪਾਂ ਗੁਲਾਈ 'ਚ ਇਧਰੋਂ ਤਿਰਛਾ ਤਿਰਛਾ, ਪਹਿਲਾਂ ਆਪਾਂ ਕੱਚਾ ਜਿਹਾ ਇਸ ਤਰ੍ਹਾਂ ਦੇਖੋ, ਇਹ ਇੱਥੇ ਮਿਲਾ ਦੇਣਾ। ਇੱਕ ਮਿੰਟ, ਸੌਰੀ, ਇਹ ਮਾੜਾ ਜਿਹਾ ਥੋੜਾ ਆਪਣਾ ਨਾ ਘੱਟ ਰਹਿ ਗਿਆ, ਮਤਲਬ ਉੱਪਰ ਤੀਕ ਮਿਲਾਉਣਾ ਹੈ। ਜਿਹੜਾ ਆਪਾਂ ਦੋ ਇੰਚ ਦਾ ਨਿਸ਼ਾਨ ਲਾਉਣਾ ਉੱਥੋਂ ਤੀਕ ਮਿਲਾਉਣੇ ਆ ਦੋਨੇ ਹੀ। ਆ ਦੇਖੋ, ਇਹ ਆਪਣਾ ਬਣ ਗਿਆ ਅੱਧਾ ਇੰਚ ਇੱਧਰਲੀ ਸਾਈਡ, ਅੱਧਾ ਇੰਚ ਇੱਧਰਲੀ ਸਾਈਡ ਹੋ ਗਿਆ। ਇਹ ਆਪਣਾ ਪੱਤੇ ਦੀ ਸ਼ੇਪ ਬਣ ਗਈ। ਇੱਥੋਂ ਆਪਾਂ ਕੀ ਕਰਨਾ ਹੈ, ਦੋ ਇੰਚ ਜਾਂ ਡੇਢ ਇੰਚ ਤਾਂ ਰੱਖਣਾ ਹੀ ਰੱਖਣਾ ਹੈ, ਦੋ ਵੀ ਰੱਖ ਸਕਦੇ ਹੋ, ਡੇਢ ਇੰਚ ਤਾਂ ਆਪਾਂ ਨੇ ਨੀਚੇ ਜਗ੍ਹਾ ਰੱਖਣੀ ਹੀ ਰੱਖਣੀ ਹੈ, ਡੇਢ ਇੰਚ ਤੋਂ ਘੱਟ ਨਹੀਂ ਹੋਣੀ ਚਾਹੀਦੀ। ਜੇ ਤੁਸੀਂ ਜੇਕਰ ਸਕੇਲ ਫੱਟੀ ਨਾਲ ਇਹਦੀ ਸ਼ੇਪ ਦੇਣਾ ਚਾਹੁੰਦੇ ਆ ਤਾਂ ਇਸ ਤਰ੍ਹਾਂ ਸਕੇਲ ਫੱਟੀ ਨਾਲ ਵੀ ਦੇ ਸਕਦੇ ਹੋ। ਤੇ ਉਸ ਤੋਂ ਅੱਗੇ ਫੇਰ ਇਸ ਤਰ੍ਹਾਂ ਫੱਟੀ ਦਾ ਨਾਪ ਹੀ ਲੈ ਲੈਣਾ ਬਸ, ਇੰਨਾ ਆਪਾਂ ਡੇਢ ਇੰਚ ਆ ਲਓ। ਹੁਣ ਇਹਦੀ ਆਪਾਂ ਕਰ ਦੇਣੀ ਹੈ ਕਟਿੰਗ। ਜਿਹੜੀ ਆਪਾਂ ਕਟਿੰਗ ਕਰਨੀ ਹੈ ਇਸ ਤਰ੍ਹਾਂ, ਜਿਹੜਾ ਇਹ ਚੀਜ਼ ਹੈ ਇਸ ਤੋਂ ਕਟਿੰਗ ਕਰਾਂਗੇ। ਪਹਿਲਾਂ ਆਪਾਂ ਇਧਰੋਂ ਆ ਜਿਹੜਾ ਵੱਧ ਕੱਪੜਾ ਇਹਨੂੰ ਚਾਰੇ ਪੱਲੇ ਚੱਕ ਲੈਣੇ ਨੇ।
ਇਸ ਤਰ੍ਹਾਂ। ਇਹਨੂੰ ਮੈਂ ਹੁਣ ਆਪਣੀ ਤਰਫ ਇਸ ਤਰ੍ਹਾਂ ਘੁਮਾਉਂਗੀ, ਦੇਖੋ, ਕਿਉਂਕਿ ਮੇਰਾ ਹੱਥ ਉਲਟਾ ਸੀ ਉਧਰ ਨੂੰ। ਪਹਿਲਾਂ ਆਪਾਂ ਚਾਰੇ ਪੱਲਿਆਂ ਦੀ ਆ ਜਿਹੜੀ ਬਾਹਰਲੀ ਸਾਈਡ ਵਾਲੀ ਨਿਸ਼ਾਨ ਲਾਇਆ ਸੀ ਬੈਕ ਵਾਲਾ, ਉਹ ਕਟਿੰਗ ਕਰਾਂਗੇ। ਉਸ ਤੋਂ ਬਾਅਦ ਆਪਾਂ ਸੈਂਟਰ 'ਚ ਟੱਕ, ਸਿਰਫ ਛੋਟਾ ਜਿਹਾ ਟੱਕ ਲਾਉਣਾ ਹੈ, ਬਾਹਲਾ ਵੱਡਾ ਟੱਕ ਨਹੀਂ ਲਾਉਣਾ। ਤੇ ਦੋ ਪੱਲੇ ਚੱਕ ਕੇ ਇਹ ਵੀ ਤੁਸੀਂ ਧਿਆਨ 'ਚ ਰੱਖਣਾ ਹੈ ਵੀ ਇਸ ਤਰ੍ਹਾਂ ਜਿਵੇਂ ਹੁਣ ਇਹ ਦੋਨੇ ਪੱਲੇ ਅੰਦਰ ਸਿੱਧੇ ਆ ਤਾਂ ਸਿੱਧੇ ਹੋਣੇ ਚਾਹੀਦੇ ਆ, ਚਾਹੇ ਦੋਵੇਂ ਪੱਲੇ ਅੰਦਰ ਪੁੱਠੇ ਹੋਣ ਚਾਹੇ ਹੋਣ ਸਿੱਧੇ। ਜੇ ਤੁਸੀਂ ਇੱਕ ਪੁੱਠਾ ਪਾ ਲਿਆ ਰੱਖ ਲਿਆ, ਇੱਕ ਸਿੱਧਾ ਪਾ ਲਿਆ, ਫਿਰ ਇੱਕ ਪੱਲੇ ਦੇ ਬਾਜ਼ੂ ਦੇ ਨਾ ਅਗਲੇ ਇੱਕ ਪਾਸੇ ਹੀ ਦੋਏ ਕਾਟਾਂ ਪੈ ਜਾਣਗੀਆਂ। ਇਸ ਤਰ੍ਹਾਂ ਇਸ ਨੂੰ ਕੱਟ ਦੇਣਾ। ਆ ਦੇਖੋ ਇਸ ਤਰ੍ਹਾਂ, ਠੀਕ ਹੈ। ਜਦੋਂ ਆਪਾਂ ਚੱਕਾਂਗੇ, ਆ ਦੇਖੋ ਇੱਕ ਇਹ ਪੱਲੇ ਦੀ ਕਾਟ ਹੋ ਗਈ। ਇਸ ਤਰ੍ਹਾਂ ਸਿੱਧਾ ਜਦੋਂ ਕਰਾਂਗੇ ਤੇ ਇਹਨੂੰ ਜਦੋਂ ਸਿੱਧਾ ਕਰਾਂਗੇ, ਦੇਖੋ ਇਹ ਇਸ ਤਰ੍ਹਾਂ ਆਹ ਕਾਟ ਇੱਧਰ ਆ ਗਈ, ਆਹ ਕਾਟ ਇੱਧਰ। ਜੇ ਆਪਾਂ ਇੱਕ ਪੁੱਠਾ ਇੱਕ ਸਿੱਧਾ ਰੱਖ ਲੈਂਦੇ, ਫਿਰ ਦੋਏ ਕਾਟਾਂ ਇੱਕ ਪੱਲੇ ਤੇ ਹੀ ਆਪਣੀਆਂ ਆ ਜਾਣੀਆਂ ਸੀ, ਵੀ ਇੱਕ ਪਾਸੇ ਹੀ ਆ ਜਾਣੀਆਂ ਸੀ। ਉਹਦਾ ਕਰਕੇ ਤੁਸੀਂ ਧਿਆਨ ਰੱਖਣਾ ਵੀ ਕਾਟ ਪਾਉਣ ਦੇ ਸਮ ਜਦੋਂ ਆਪਾਂ ਇਹਦੀ ਕਟਿੰਗ ਕਰਦੇ ਆ ਨਾ ਬਾਜੂ ਦੀ, ਚਾਹੇ ਤਾਂ ਬਾਹਾਂ ਇਸ ਤਰ੍ਹਾਂ ਪੁੱਠਾ ਪਾਸਾ ਹੀ ਬਾਹਰਲੀ ਸਾਈਡ ਹੋਵੇ ਤੇ ਜਾਂ ਫਿਰ ਸਿੱਧਾ ਪਾਸਾ ਹੀ, ਕਿਉਂਕਿ ਸਿੱਧੇ ਪਾਸੇ ਕਈ ਵਾਰੀ ਆਪਾਂ ਨਿਸ਼ਾਨ ਨਹੀਂ ਲਾਉਣਾ ਚਾਹੁੰਦੇ ਨਾ, ਪੁੱਠੇ ਪਾਸੇ ਹੀ ਠੀਕ ਲੱਗਦੇ ਨੇ ਨਿਸ਼ਾਨ। ਹਾਂਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਬਾਜ਼ੂ ਦੀ ਕਟਿੰਗ ਦੀ। ਤੇ ਜਿਹੜੀ ਆਪਣੀ ਇਹ ਵਾਲੀਆਂ, ਇਹ ਆਪਾਂ ਗਲੇ ਤੇ ਵੀ ਯੂਜ਼ ਕਰ ਸਕਦੇ ਹਾਂ ਇਹਨਾਂ ਨੂੰ। ਅਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। Thank you ਜੀ।